ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Dr. Raj Kumar Chabbewal ਨੇ ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਕਸਬਾ ਹਾਜੀਪੁਰ ਵਿਖੇ ਜਨਸਭਾ ਕੀਤੀ, ਜਿਸ ਵਿੱਚ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਉਹਨਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ। ਇਸ ਮੌਕੇ Dr. Raj Kumar Chabbewal ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਕਾਰਨ ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਮਜ਼ਬੂਤ ਹੋਵੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਨੂੰ ਲੈ ਕੇ ਸੀਗਾ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨਗਰ ਚ ਆਈਆਂ?
ਅੱਜ ਨਗਰ ਹਾਜੀਪੁਰ ਤੇ ਹਾਜੀਪੁਰ ਦੇ ਆਲੇ ਦੁਆਲੇ ਦੇ ਸਾਰੇ ਪਿੰਡਾਂ ਦੀਆਂ ਤੇ ਬਲਾਕ ਦੀਆਂ ਪੂਰੇ ਦੀਆਂ ਅੱਜ ਸਮੱਸਿਆਵਾਂ ਸੁਣੀਆਂ ਗਈਆਂ ਔਰ ਮੇਰੇ ਨਾਲ ਸਰਦਾਰ ਗੁਰਧਿਆਨ ਸਿੰਘ ਮੁਲਤਾਨੀ ਜੀ, ਸਾਡੇ ਹਲਕਾ ਇੰਚਾਰਜ, ਉਚੇਚੇ ਤੌਰ ਤੇ ਮੌਜੂਦ ਰਹੇ ਔਰ ਸਾਡੀ ਸਾਰੀ ਸਮੁੱਚੀ ਟੀਮ, ਸਾਡੇ ਬਲਾਕ ਪ੍ਰਧਾਨ, ਸਾਡੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਸਾਰੇ ਮੌਜੂਦ ਸਨ ਤੇ ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਾਡੇ ਐਸਡੀਐਮ ਸਾਹਿਬ, ਐਸਡੀਓ, ਬੀਡੀਓਜ਼ ਸਾਰੇ ਮੌਜੂਦ ਸਨ। ਸੋ ਉਹਨਾਂ ਦੀਆਂ ਸਮੱਸਿਆਵਾਂ ਕਾਫੀ ਹੱਦ ਤੱਕ ਜਿਹੜੀਆਂ, ਕਿਉਂਕਿ ਕਾਫੀ ਪੈਸੇ ਆ ਚੁੱਕੇ ਆ, ਕਾਫੀ ਫੰਡਸ ਆ ਚੁੱਕੇ ਨੇ, ਕੁਛ ਰੰਗਲਾ ਪੰਜਾਬ ਦੇ ਤਹਿਤ ਆ ਚੁੱਕੇ ਨੇ ਔਰ ਕੁਛ ਜਿਹੜੇ ਆ ਫਿਫਟੀਨਥ ਫਾਈਨਾਂਸ ਕਮਿਸ਼ਨ ਦੇ ਤਹਿਤ ਜਿਹੜੇ ਬਹੁਤ ਜਲਦੀ ਆ ਰਹੇ ਨੇ। ਸੋ ਕਾਫੀ ਜਿਹੜੇ ਫੰਡਸ ਆ ਉਹ ਪਾ ਦਿੱਤੇ ਗਏ ਆ। ਬਾਕੀ ਜਿਹੜੀਆਂ ਹੋਰ ਉਹਨਾਂ ਦੀਆਂ ਸਮੱਸਿਆਵਾਂ, ਉਹ ਵੀ ਆਪਾਂ ਜਿਹੜੀਆਂ ਜਲਦੀ ਹੱਲ ਕਰ ਦਿੱਤੀਆਂ ਜਾਣਗੀਆਂ ਜਾਂ ਜਲਦੀ ਨਿਬੇੜਾ ਕਰ ਦਿੱਤਾ ਜਾਏਗਾ।
ਡਾਕਟਰ ਸਾਹਿਬ, ਸਪੈਸ਼ਲ ਸੈਸ਼ਨ ਬੁਲਾਉਣ ਨੂੰ ਲੈ ਕੇ ਗੱਲ ਉੱਠ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ?
ਆ ਬਿਲਕੁਲ ਸਰਕਾਰ ਦਾ ਜਿਹੜਾ ਫੈਸਲਾ ਹੈ, ਬਿਲਕੁਲ ਵਾਜਿਬ ਹੈ ਔਰ ਬਿਲਕੁਲ ਸਹੀ ਟਾਈਮ ਤੇ ਦਰੁਸਤ ਫੈਸਲਾ ਹੈ। ਅਸੀਂ ਇਹਦਾ ਸਮਰਥਨ ਕਰਦੇ ਹਾਂ ਔਰ ਬਿਲਕੁਲ ਖਾਸ ਤੌਰ ਤੇ ਮੋਸਟ ਲਾਈਕਲੀ ਡਰੱਗਸ ਤੇ ਜਿਹੜਾ ਇਹ ਸੈਸ਼ਨ ਨਸ਼ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਦੇ ਵਿੱਚ ਪੂਰੇ 'ਚ ਚੱਲ ਰਿਹਾ, ਉਸ ਦੇ ਖਿਲਾਫ ਕਾਰਵਾਈਆਂ ਵੀ ਸਰਕਾਰ ਬਹੁਤ ਵੱਡੇ ਪੱਧਰ ਤੇ ਕਰ ਰਹੀ ਹੈ ਔਰ ਜਿਸ ਦੇ ਨਤੀਜੇ ਵੀ ਬੜੇ ਸਕਾਰਾਤਮਕ ਨਿਕਲ ਰਹੇ ਆ। ਸੋ ਦੋ ਦਿਨ ਦੇ ਸੈਸ਼ਨ ਦੇ ਦੌਰਾਨ ਬੜੀ ਡਿਟੇਲ ਚਰਚਾ ਹੋਏਗੀ ਔਰ ਬਹੁਤ ਮਹੱਤਵਪੂਰਨ ਬਿੱਲ ਵੀ ਲਿਆਂਦੇ ਜਾਣਗੇ।
ਡਾਕਟਰ ਸਾਹਿਬ, ਤਾਨੀਆ ਦੇ ਫਾਦਰ, ਐਕਟਰੈਸ ਜਿਹੜੀ ਤਾਨੀਆ, ਉਹਦੇ ਫਾਦਰ ਦੇ ਉੱਤੇ ਗੋਲੀ ਚੱਲੀ ਆ। ਲਾਅ ਐਂਡ ਆਰਡਰ ਦੀ ਹਾਲਾਤ ਤੁਹਾਡੀ ਨਜ਼ਰ 'ਚ ਕਿਸ ਤਰ੍ਹਾਂ ਦਾ ਦੇਖਦੇ ਹੋ, ਕਿਸ ਤਰ੍ਹਾਂ?
ਦੇਖੋ, ਲਾਅ ਐਂਡ ਆਰਡਰ ਜਿਹੜਾ ਸਿੱਧਾ ਤੁਹਾਨੂੰ ਪਤਾ ਕਿ ਡਰੱਗਸ ਦੇ ਨਾਲ ਜੁੜਿਆ ਹੋਇਆ। ਸੋ ਜਿੱਦਾਂ ਜਿੱਦਾਂ ਇਹ ਪ੍ਰੋਬਲਮ ਹੁਣ, ਮੈਂ ਕਿਸੇ ਬਹੁਤ ਸੀਨੀਅਰ ਆਫੀਸਰ ਨਾਲ ਬੈਠਾ ਸੀ ਤੇ ਉਹਨਾਂ ਵੱਲੋਂ ਖਾਸ ਤੌਰ ਤੇ ਭਗਵੰਤ ਸਿੰਘ ਮਾਨ ਜੀ ਦੀ ਤਾਰੀਫ ਕੀਤੀ ਗਈ ਸਰਕਾਰ ਦੀ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆਪਾਂ ਛੇੜਿਆ, ਇਸ ਦੇ ਨਾਲ ਇੱਕ ਜਿਹੜੇ ਨਸ਼ਾ ਵੇਚਦੇ ਆ, ਜਿਹੜੇ ਸਮਗਲਰ ਆ, ਉਹਨਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਤੇ ਜਿਸ ਦੇ ਨਾਲ ਜਿਹੜਾ ਨਸ਼ਾ ਉਹ ਬਹੁਤ ਹੱਦ ਤੱਕ ਘਟਿਆ। ਔਰ ਉਸ ਤੋਂ ਬਾਅਦ ਜਿੰਨੀਆਂ ਵੀ ਛੋਟੀ ਛੋਟੀਆਂ ਚੋਰੀਆਂ ਪਿੰਡਾਂ ਦੇ ਵਿੱਚ, ਸਨੈਚਿੰਗ ਹੁੰਦੀ ਸੀ, ਸੋ ਉਹ ਜਿਹੜੀਆਂ ਬਿਲਕੁਲ ਘਟ ਗਈਆਂ, ਕਾਫੀ ਹੱਦ ਤੱਕ ਘਟ ਗਈਆਂ। ਤੋ ਇਸੇ ਤਰ੍ਹਾਂ ਜਦੋਂ ਆਪਾਂ ਵੱਡੇ ਲੈਵਲ ਤੇ ਹੁਣ ਜਿੱਦਾਂ ਮਗਰਮੱਛਾਂ ਦੇ ਲੈਵਲ ਤੇ ਜਾ ਰਹੇ ਹਾਂ, ਉਹਨਾਂ ਨੂੰ ਫੜ ਰਹੇ ਹਾਂ, ਉਹਨਾਂ ਦੇ ਲੈਵਲ ਤੇ ਜਾਂਦੇ ਜਾਂਦੇ ਜਿਹੜੇ ਸਾਰੇ ਜਿਹੜਾ ਲਾਅ ਐਂਡ ਆਰਡਰ ਜਿਹੜਾ ਉਹ ਬਿਲਕੁਲ ਡਾਇਰੈਕਟਲੀ ਰਿਲੇਟਡ ਹੈ ਇਹਦੇ, ਸੋ ਆਪਣੇ ਆਪ ਜਿਹੜਾ ਉਹ ਠੀਕ ਹੋ ਜਾਏਗਾ। ਔਰ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਲਾਅ ਐਂਡ ਆਰਡਰ ਦੇ ਇਸ਼ੂਜ਼ ਹੈਗੇ ਆ, ਬਟ ਪੰਜਾਬ ਸਰਕਾਰ ਜਿਹੜੀ ਉਹਨੂੰ ਸੀਰੀਅਸਲੀ ਲੈ ਰਹੀ ਹੈ ਔਰ ਅਸੀਂ ਉਹਨੂੰ ਬਿਲਕੁਲ ਟੈਕਲ ਕਰਨ ਦੀ ਕੋਸ਼ਿਸ਼ ਕਰਾਂਗੇ।
ਮਜੀਠੀਆ ਨੂੰ ਲੈ ਕੇ ਕੀ ਕਿਸ ਕਿਸ ਤਰ੍ਹਾਂ?
ਨਹੀਂ, ਮਜੀਠੀਆ ਦੇਖੋ ਲਗਾਤਾਰ ਵਿਜੀਲੈਂਸ ਦੇ ਪਹਿਲਾਂ ਉਹਨਾਂ ਨੇ ਸੱਤ ਦਿਨ ਦਾ ਰਿਮਾਂਡ ਲਿਆ ਹਾਈ ਕੋਰਟ, ਪਹਿਲਾਂ ਕੋਰਟ ਨੇ ਸੱਤ ਦਿਨ ਦਾ ਰਿਮਾਂਡ ਦਿੱਤਾ, ਹੁਣ ਚਾਰ ਦਿਨ ਦਾ ਰਿਮਾਂਡ ਦਿੱਤਾ, ਔਰ ਗਿਆਰਾਂ ਦਿਨ ਦੇ ਵਿੱਚ ਜੋ ਜਿਸ ਤਰ੍ਹਾਂ ਦੇ ਨਾਲ ਇਨਵੈਸਟੀਗੇਸ਼ਨ ਹੋਈ ਹੈ ਉਹ ਬਿਲਕੁਲ ਮੀਡੀਆ ਨੂੰ ਵੀ ਪਤਾ ਹੈ, ਉਹ ਆਮ ਲੋਕਾਂ ਨੂੰ ਵੀ ਪਤਾ ਹੈ, ਤੇ ਜਿਹੜੇ ਉਸ ਦੇ ਵਿੱਚ ਜੇਲ੍ਹਾਂ ਭੁਗਤ ਚੁੱਕੇ ਹਨ, ਚਾਹੇ ਉਹ ਬਿੱਟੂ ਔਲਖ ਆ, ਚਾਹੇ ਕੋਈ ਵੀ ਹੋਵੇ, ਉਹਨਾਂ ਵੱਲੋਂ ਵੀ ਜਿਹੜੇ ਬਿਆਨਾਤ ਕੀਤੇ ਜਾ ਰਹੇ ਨੇ ਉਹ ਸਾਫ਼ ਦਰਸਾਉਂਦੇ ਆ ਵੀ ਇਸ ਵਾਰ ਜੋ ਜਾਂਚ ਹੋ ਰਹੀ ਹੈ ਉਹ ਬਿਲਕੁਲ ਬੜੀ ਥੋਰੋ ਜਾਂਚ ਹੋ ਰਹੀ ਹੈ, ਥੋਰੋ ਇਨਵੈਸਟੀਗੇਸ਼ਨ ਹੋ ਰਹੀ ਹੈ ਤੇ ਬਿਲਕੁਲ ਨਿਸ਼ਚਿਤ ਰੂਪ ਦੇ ਨਾਲ ਅਸੀਂ ਨਤੀਜੇ ਤੇ ਪਹੁੰਚਾਂਗੇ।